ਇਹ ਆ ਜੀ ਆਪਣਾ ਇਟਲੀ ਦਾ ਏਅਰਪੋਰਟ। ਤੇ ਬਾਕੀ ਹੁਣ ਸਾਡੀ ਬੀਬੀ ਭੱਜੀ ਜਾਂਦੀ ਕਹਿੰਦੇ। ਹੁਣ ਸਾਡੀ ਫਲਾਈਟ ਵੀ ਆ ਗਿਆ, ਜਿਹੜੀ ਇੱਥੋਂ ਟਰਾਂਸਫਰ ਫਲਾਈਟ ਆ, ਉਹ ਹੈਗੀ A66 gate ਤੋਂ। ਤੇ ਅਸੀਂ ਹੁਣ ਚੱਲਦੇ ਹਾਂ ਉੱਧਰਲੇ ਪਾਸੇ, ਤੇ ਉੱਥੋਂ ਦੇਖਦੇ ਹਾਂ ਕੀ ਬਣਦਾ। ਬਾਕੀ ਆਹ ਗੇਟ ਆ ਚੁੱਕੇ ਆ, A61 ਆ ਤੇ ਬਾਕੀ ਪਤਾ ਨਹੀਂ ਕਿਹੜੇ ਕਿਹੜੇ ਆ, ਬਾਕੀ ਅੱਗੇ ਹੋਣਗੇ। ਉੱਧਰ ਲਿਖਿਆ ਹੋਇਆ ਵੀ A61 ਤੋਂ ਲੈ ਕੇ 83 ਤੱਕ ਇੱਧਰ ਹੀ ਆ ਸਾਰੇ। ਸੋ ਸਾਨੂੰ ਦਿਸ ਜਾਣਗੇ। ਲਓ ਜੀ, ਇਹ ਏਅਰਪੋਰਟ ਆ, ਥੋੜ੍ਹਾ ਸਿਮਿਲਰ ਜਿਹਾ ਹੀ ਆ, ਮਤਲਬ ਕਹਿਣ ਦਾ ਭਾਵ ਆ ਵੀ ਇਹ ਹੈਗਾ ਬਹੁਤ ਵੱਡਾ ਆ। ਮੈਂ ਪਿੱਛੋਂ ਜਿੰਨਾ ਖੱਜਲ ਹੋਇਆ ਉਹ ਮੈਂ ਦਿਖਾਇਆ ਨਹੀਂ ਤੁਹਾਨੂੰ ਵੀਡੀਓ 'ਚ, ਲੇਕਿਨ ਹੈਗਾ ਬਹੁਤ ਵੱਡਾ ਇਹ, ਪਤਾ ਨਹੀਂ ਲੱਗਦਾ ਇੱਥੇ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ। ਮੈਂ ਤਾਂ ਤਿੰਨ ਚਾਰ ਵਾਰੀ ਪੁੱਛ ਪੁੱਛ ਕੇ ਗਿਆ ਵਾਂ ਤਾਂ ਫੇਰ ਹੀ ਪਤਾ ਲੱਗਿਆ ਮੈਨੂੰ, ਕਿਉਂਕਿ ਇੱਥੇ ਸੀਨ ਸਿਸਟਮ ਇਹ ਹੈ ਕਿ ਜੇ ਕਨੈਕਟ ਫਲਾਈਟ ਆ, ਪਹਿਲਾਂ ਤਾਂ ਮੈਂ ਵੜ ਗਿਆ ਅਰਾਈਵਲ ਦੀ ਲਾਈਨ 'ਚ, ਇੱਦਾਂ ਮੇਰੇ ਨਾਲ ਹੋ ਚੁੱਕੀ ਸੀ ਪਹਿਲਾਂ ਆਪਣੇ, ਮੈਂ ਗਿਆ ਸੀਗਾ ਉਸ ਵੇਲੇ, ਹਾਂ, ਓਮਾਨ 'ਚ ਗਿਆ ਸੀ, ਉਹਨਾਂ ਮੇਰੇ ਨਾਲ ਹੋ ਚੁੱਕੀ ਸੀ, ਮੈਨੂੰ ਕਿਸੇ ਨੇ ਅਰਾਈਵਲ ਦੀ ਲਾਈਨ 'ਚ ਵਾੜਤਾ ਤੇ ਮੈਂ ਤਾਂ ਮੇਰੀ ਫਲਾਈਟ ਮਿਸ ਹੋ ਗਈ। ਐਤਕੀ ਫਿਰ ਮੈਂ ਕਿਹਾ ਨਹੀਂ, ਇੱਦਾਂ ਨਹੀਂ ਸੱਜਣਾ, ਐਤਕੀ ਪੁੱਛ ਕੇ ਹੀ ਆ। ਫਿਰ ਮੈਂ ਉਹਨੂੰ ਪੁੱਛ ਲਿਆ ਆਫੀਸਰ ਨੂੰ ਤੇ ਉਹ ਕਹਿੰਦੀ ਵੀ ਇੱਧਰ ਜਾ, A66 ਇੱਧਰ ਹੈਗਾ, A62 ਤੇ A66 ਉੱਧਰ ਹੀ ਹੋਊਗਾ। ਚਲੋ ਚੱਲਦੇ ਆਂ, ਬਾਕੀ ਵੇਖਦੇ ਆਂ। ਬਾਕੀ ਬਹੁਤ ਵੱਡਾ ਏਅਰਪੋਰਟ ਆ। ਮੈਂ ਤਾਂ ਪਹਿਲਾਂ ਕਮਲ ਜਿਹਾ ਗਿਆ ਸੀ, ਪਤਾ ਨਹੀਂ ਲੱਗਣ ਡਿਆ ਸੀ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ। ਬਾਕੀ ਨਹੀਂ, ਹੁਣ ਫੇਰ ਪੁੱਛ, ਚਲੋ ਪਹਿਲੀ ਵਾਰੀ ਜਦੋਂ ਬੰਦਾ ਉਹ ਤਾਂ ਪੁੱਛ ਪੁੱਛ ਕੇ ਹੀ ਫੇਰ ਲੱਗਦਾ। ਮੈਂ ਕਹਿੰਦਾ ਦੁਬਈ ਦੇ ਏਅਰਪੋਰਟ ਨਾਲੋਂ ਵੀ ਵੱਡਾ ਏਅਰਪੋਰਟ ਹੈ ਇਹ।